ਦੇਖਿਆ ਜਾਏ ਤਾਂ ਮਹਾਮਾਈ ਦੇ ਭਗਤਾਂ ਨੂੰ ਮਾਂ ਦੇ ਨਵਰਾਤੇ ਆਉਣ ਦਾ ਸਭ ਤੋਂ ਵੱਧ ਚਾਅ ਹੁੰਦਾ ਹੈ। ਇਸ ਵਾਰ ਅੱਸੂ ਦੇ ਨਵਰਾਤਰੇ ਸ਼ੁਰੂ ਹੋਏ ਹਨ। ਬਟਾਲਾ ਦੇ ਪ੍ਰਸਿੱਧ ਕਾਲੀ ਦੁਆਰਾ ਮੰਦਿਰ ਤੋਂ ਮੌਕੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਨਾਲ ਮੌਜੂਦ ਨੇ ਇਸ ਮੰਦਿਰ ਦੇ ਮਹੰਤ ਅਮਿਤ ਜੀ, ਗੱਲਬਾਤ ਕਰਦੇ ਹਾਂ, ਥੋੜੀ ਜਾਣਕਾਰੀ ਲੈਂਦੇ ਹਾਂ ਇਸ ਮੰਦਿਰ ਦੇ ਇਤਿਹਾਸ ਬਾਰੇ, ਜੋ ਸੰਗਤਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ ਤੇ ਖਾਸ ਕਰਕੇ ਅੱਸੂ ਦੇ ਨਰਾਤਿਆਂ 'ਚ ਜਿਹੜੇ ਲੋਕਾਂ ਵੱਲੋਂ ਲੰਗੂਰ ਬਣਾਏ ਜਾਂਦੇ ਹਨ। ਦੱਸਿਆ ਜਾ ਰਿਹਾ ਹੈ ਕਿ ਜਿਨ੍ਹਾਂ ਦੇ ਘਰ ਪੁੱਤਰ ਦੀ ਦਾਤ ਨਹੀਂ ਹੁੰਦੀ, ਜਦੋਂ ਪੁੱਤ ਪੈਦਾ ਹੁੰਦਾ ਹੈ ਉਸ ਤੋਂ ਬਾਅਦ ਉਹ ਲੰਗੂਰ ਬਣਾਉਂਦੇ ਹਨ। ਪੂਰੀ ਜਾਣਕਾਰੀ ਲੈਂਦੇ ਹਾਂ। ਜੈ ਮਾਤਾ ਦੀ ਭਗਤ ਜੀ, ਬਹੁਤ ਸਾਰੀਆਂ ਮੁਬਾਰਕਾਂ ਨਵਰਾਤਿਆਂ ਦੀਆਂ। ਕੀ ਕਹਿਣਾ ਚਾਹੁੰਦੇ ਹੋ ਸਭ ਤੋਂ ਪਹਿਲਾਂ ਸੰਗਤਾਂ ਨੂੰ ਨਵਰਾਤਿਆਂ ਬਾਰੇ?
ਸਭ ਤੋਂ ਪਹਿਲਾਂ ਦੇਸ਼ ਵਾਸੀਆਂ ਨੂੰ, ਬਟਾਲਾ ਵਾਸੀਆਂ ਨੂੰ ਅਸ਼ਵਿਨ ਮਾਸ ਦੇ ਸ਼ੁਭ ਆਰੰਭ ਤੇ ਸ਼ੁਭ ਕਾਮਨਾਵਾਂ। ਮਾਂ ਸਾਰਿਆਂ ਦੀਆਂ ਝੋਲੀਆਂ ਭਰਨ।
ਸਭ ਤੋਂ ਪਹਿਲਾਂ ਹੀ ਜਾਣਕਾਰੀ ਲਈਏ, ਕਾਲੀ ਦੁਆਰਾ ਮੰਦਿਰ ਸਾਰੇ ਜਾਣਦੇ ਨੇ, ਮੱਥਾ ਟੇਕਣ ਆਉਂਦੇ ਨੇ। ਇਹਦਾ ਥੋੜਾ ਜਿਹਾ ਇਤਿਹਾਸ ਸਾਂਝਾ ਕਰੀਏ ਸੰਗਤਾਂ ਨਾਲ ਤਾਂ ਕਿ ਪਤਾ ਲੱਗੇ ਇਤਿਹਾਸ ਕੀ ਹੈ ਮੰਦਿਰ।
ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਕਿ ਸਾਡੇ ਬਜ਼ੁਰਗਾਂ ਨੂੰ ਮਾਂ ਨੇ ਸੁਪਨੇ ਦੇ ਵਿੱਚ ਦਰਸ਼ਨ ਦਿੱਤੇ ਸੀਗੇ ਤੇ ਉਹ ਖੂਹ ਦੇ ਵਿੱਚੋਂ ਮਾਂ ਦੀ ਪ੍ਰਤਿਮਾ ਨੂੰ ਨਿਕਾਲਿਆ ਗਿਆ ਤੇ ਅੱਜ ਵੀ ਮਾਂ ਦੀ ਪ੍ਰਤਿਮਾ ਉਸ ਤਰ੍ਹਾਂ ਹੀ ਵਿਰਾਜਮਾਨ ਹੈ, ਸ਼ਾਂਤ ਰੂਪ ਦੇ ਵਿੱਚ ਵਿਰਾਜਮਾਨ ਹੈ। ਹੱਥ ਦੇ ਵਿੱਚ ਉਹਨਾਂ ਨੇ ਲੰਗਰ ਵੀਰ ਨੂੰ ਪਕੜਿਆ ਦਾ ਤੇ ਅੱਜ ਵੀ ਸਾਡੀ ਜੋ ਮਹੰਤ ਫੈਮਿਲੀ ਹੈ, ਉਹ ਮਾਂ ਦੀ ਸੇਵਾ ਕਰ ਰਹੀ ਹੈ।
ਭਗਤ ਜੀ, ਇਸ ਵਾਰ ਕਿੰਨੇ ਨਵਰਾਤਰੇ ਆ ਤੇ ਅਸ਼ਟਮੀ ਜਿਹੜੀ ਸੰਗਤਾਂ ਕਿਸ ਦਿਨ ਮਨਾਏ, ਉਸ ਦਿਨ ਕੀ ਕਰਨਾ ਚਾਹੀਦਾ ਅਸ਼ਟਮੀ ਵਾਲਾ ਦਿਨ, ਸੰਗਤਾਂ ਨੂੰ ਥੋੜੀ ਜਾਣਕਾਰੀ ਦਈਏ।
ਦੇਖੋ, ਇਸ ਵਾਰੀ ਨਵਰਾਤਰੇ ਜੋ ਕਿ ਹੈ, ਇੱਕ ਨਵਰਾਤਰਾ ਵਧਿਆ ਹੈ। ਉੱਦਾਂ ਦੇਖੀਏ ਤੇ ਨਾਰਮਲ ਤੌਰ ਤੇ ਜੇ ਅਸ਼ਟਮੀ ਹੈ, ਸੋਮਵਾਰ ਬਣਦੀ ਹੈ, ਪਰ ਇੱਕ ਨਰਾਤਾ ਵਧਿਆ ਹੋਣ ਕਰਕੇ ਅਸ਼ਟਮੀ ਮੰਗਲਵਾਰ ਮਨਾਈ ਜਾਏਗੀ। ਤੇ ਅਸ਼ਟਮੀ ਨੂੰ ਇਹੋ ਹੀ ਮਾਂ ਦੇ ਚਰਨਾਂ ਦੇ ਵਿੱਚ ਬੈਠ ਕੇ ਮਾਂ ਦਾ ਪਾਠ ਕਰਨਾ ਚਾਹੀਦਾ ਹੈ, ਕੰਜਕਾਂ ਦਾ ਪੂਜਨ ਕਰਨਾ ਚਾਹੀਦਾ ਹੈ ਤੇ ਉਹਨਾਂ ਨੂੰ ਅੱਛੇ ਅੱਛੇ ਭੋਗ ਲਗਵਾਉਣੇ ਚਾਹੀਦੇ ਹਨ।
ਸਕਰੀਨ ਤੇ ਵਿਖਾਵਾਂਗੇ, ਸੰਗਤਾਂ ਵੱਲੋਂ ਆਪਣੇ ਬੱਚਿਆਂ ਨੂੰ, ਪੁੱਤਰਾਂ ਨੂੰ ਲੰਗੂਰ ਬਣਾ ਕੇ ਮੱਥਾ ਟਿਕਾਇਆ ਜਾ ਰਿਹਾ। ਥੋੜਾ ਜਿਹਾ ਸਾਂਝਾ ਕਰ ਦਈਏ, ਅੱਸੂ ਦੇ ਨਰਾਤਿਆਂ ਦੇ ਕਹਿੰਦੇ ਖਾਸ ਕਰਕੇ ਲੰਗੂਰ ਬਣਾਏ ਜਾਂਦੇ ਆ, ਉਹ ਕਿਉਂ ਬਣਾਏ ਜਾਂਦੇ ਆ ਤੇ ਕਿੱਥੇ ਕਿੱਥੇ ਬਣਾਏ ਜਾਂਦੇ ਆ?
ਦੇਖੋ, ਅਸ਼ਵਿਨ ਮਾਸ ਦੇ ਵਿੱਚ ਲੰਗੂਰ ਬਣਾਉਣ ਦੀ ਪ੍ਰਥਾ ਵਰਲਡ ਦੇ ਵਿੱਚ ਸਿਰਫ ਦੋ ਮੰਦਰਾਂ ਨੂੰ ਪ੍ਰਾਪਤ ਹੈ, ਇੱਕ ਅੰਮ੍ਰਿਤਸਰ ਦਾ ਦੁਰਗਿਆਣਾ ਟੈਂਪਲ, ਇੱਕ ਸਾਡੇ ਬਟਾਲਾ ਮਾਂ ਕਾਲੀ ਦੁਆਰੀ ਮਾਈ। ਲੋਕ ਆਪਣੇ ਬੱਚਿਆਂ ਨੂੰ ਜਦੋਂ ਉਹਨਾਂ ਦੀ ਮਨੋਕਾਮਨਾਵਾਂ ਪੂਰਨ ਹੁੰਦੀਆਂ ਹਨ, ਆਪਣੇ ਬੱਚਿਆਂ ਨੂੰ ਲੰਗੂਰ ਦੇ ਰੂਪ ਦੇ ਵਿੱਚ ਸਵੇਰੇ ਸ਼ਾਮ ਇੱਥੇ ਮਾਂ ਦੇ ਦਰਸ਼ਨ ਕਰਵਾਉਂਦੇ ਨੇ। ਲਾਸਟ ਵਿੱਚ ਜਦੋਂ ਦੁਸ਼ਹਿਰਾ ਹੁੰਦਾ ਹੈ, ਦੁਸ਼ਹਿਰੇ ਦੇ ਦਰਸ਼ਨ ਕਰਾ ਕੇ, ਮਾਂ ਦੇ ਦਰਸ਼ਨ ਕਰਾ ਕੇ ਉਹ ਚੋਲੇ ਨੂੰ ਵਧਾ ਦਿੱਤਾ ਜਾਂਦਾ ਹੈ।
ਜੈਕਾਰਾ ਮੇਰੀ ਮਾਂ ਕਾਲੀ ਦੁਆਰੇ ਵਾਲੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੀ, ਮੇਰਾ ਨਾਮ ਸਿਮਰਨ ਹੈ, ਅਸੀਂ ਲੋਕਲ ਬਟਾਲੇ ਤੋਂ ਹਾਂ। ਸਾਰਿਆਂ ਨੂੰ ਮੇਰੇ ਵੱਲੋਂ ਨਵਰਾਤਿਆਂ ਦੇ, ਅੱਸੂ ਦੇ ਨਰਾਤੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਸਾਰੀਆਂ ਬਟਾਲੇ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਅਸੀਂ ਕਾਲੀ ਦੁਆਰੇ ਮੰਦਿਰ 'ਚ ਆਏ ਹੋਏ ਹਾਂ। ਤੇ ਮੈਂ ਤਾਂ ਬਚਪਨ ਤੋਂ ਹੀ ਆ ਰਹੀ ਹਾਂ, ਛੋਟੀ ਸੀ ਜਦੋਂ ਮੈਂ ਆਉਂਦੀ ਹਾਂ, 7 ਸਾਲ ਦੀ ਸੀ ਜਦੋਂ ਦੀ ਮੈਂ ਇਸ ਮੰਦਿਰ 'ਚ ਆ ਰਹੀ ਹਾਂ। ਬਹੁਤ ਹੁੰਦੀਆਂ ਮਾਤਾ ਰਾਣੀ ਸਭ ਦੀਆਂ ਮਨੋਕਾਮਨਾ, ਜਿਹੜੇ ਸੱਚੇ ਦਿਲੋਂ ਆਉਂਦੇ ਉਹਨਾਂ ਦੀਆਂ ਸਾਰਿਆਂ ਦੀਆਂ ਮਨੋਕਾਮਨਾ ਮਾਤਾ ਰਾਣੀ ਪੂਰੀਆਂ ਕਰਦੀ ਹੈ। ਮੈਂ ਤਾਂ ਕਹਿੰਦੀ ਸਭ ਨੂੰ ਆਉਣਾ ਚਾਹੀਦਾ ਹੈ। ਚੱਲ ਭਗਤਾ ਚੱਲ ਮਾਂ ਦਰ ਚੱਲੀਏ, ਚੱਲ ਭਗਤਾ ਚੱਲ ਮਾਂ ਦਰ ਚੱਲੀਏ ਦਾਤੀਏ, ਅੱਸੂ ਦੇ ਨਰਾਤੇ ਰੁੱਤਾਂ ਪਿਆਰੀਆਂ ਅੰਮੀਏ, ਅੱਸੂ ਦੇ ਨਰਾਤੇ ਰੁੱਤਾਂ ਪਿਆਰੀਆਂ।
ਸ਼ੇਰਾਂ ਵਾਲੀ ਦਾ ਬੋਲ ਸਾਚੇ ਦਰਬਾਰ ਕੀ ਜੈ।
ਰਿਚਾ ਖੋਸਲਾ। ਅਸੀਂ ਇੱਥੋਂ ਚੱਕਰੀ ਬਾਜ਼ਾਰ 'ਚ ਰਹਿੰਦੇ ਆ। ਸਾਡੇ ਬੱਚੇ ਇੱਥੇ ਮੰਦਿਰ ਬਹੁਤ ਆਉਂਦੇ ਹੈਗੇ ਆ ਤੇ ਅਸੀਂ ਮਾਤਾ ਰਾਣੀ ਨੂੰ ਮੰਨਤ ਮੰਨੀ ਸੀ ਕਿ ਇਹਨਾਂ ਦੀ ਪੜ੍ਹਾਈ, ਇਹਨਾਂ ਦੀ ਸਿਹਤ ਸਭ ਕੁਝ ਵਧੀਆ ਰਵੇ ਤੇ ਅਸੀਂ ਆਪਣੇ ਬੱਚਿਆਂ ਨੂੰ ਲੰਗੂਰ ਇਸ ਲਈ ਬਣਾਇਆ ਕਿ ਮਾਤਾ ਰਾਣੀ ਇਹਨਾਂ ਤੇ ਆਪਣੀ, ਹਾਂਜੀ,
ਪੂਰੇ ਪਰਿਵਾਰ ਦੇ ਨਾਲ ਆਏ ਹਾਂ।
ਬਟਾਲੇ 'ਚ ਵੀ ਹੈਗੀ ਸੀ ਤੇ ਅੰਮ੍ਰਿਤਸਰ, ਹਾਂ, ਬਟਾਲੇ 'ਚ ਮੈਂ ਕਹਿੰਦਾ ਬਹੁਤ ਜ਼ਿਆਦਾ। ਪਹਿਲੇ ਅੰਮ੍ਰਿਤਸਰ ਤੇ ਹੈ ਹੀ ਹੈ, ਬਟਾਲੇ 'ਚ ਵੀ ਬਹੁਤ ਜ਼ਿਆਦਾ। ਕਿ ਆਓ ਮਾਤਾ ਰਾਣੀ ਦੇ ਦਰਬਾਰ ਤੇ ਆਓ,
ਮਾਤਾ ਰਾਣੀ ਮੁਰਾਦਾਂ ਪੂਰੀਆਂ ਕਰਦੀ ਸਭ ਦੀਆਂ। ਅੱਛੀ ਸਿਹਤ ਹੈ, ਇਸ ਤੋਂ ਵੱਡੀ ਮੁਰਾਦ ਹੋਰ ਕੋਈ ਨਹੀਂ।
ਮਹਾਮਾਈ ਨੇ ਸਭ ਕੁਝ ਦਿੱਤਾ ਜੀ, ਸਭ ਕੁਝ ਦਿੱਤਾ, ਸਭ ਇੱਥੋਂ ਦੁਆਰੇ ਤੋਂ ਹੀ ਲਿਆ ਸੀ, ਸਭ ਕੁਝ ਜੋ ਵੀ ਲਿਆ ਇੱਥੋਂ ਹੀ ਲਿਆ ਸੀ, ਮਹਾਰਾਣੀ ਦੇ ਦੁਆਰੇ ਤੋਂ ਹੀ ਲਿਆ ਸੀ।
ਔਰ ਮੇਰਾ ਨਾਮ ਆਸ਼ੀਸ਼ ਮਲਹੋਤਰਾ ਬੰਟੀ। ਜਿਹੜਾ ਤੁਸੀਂ ਭੇਟਾਂ ਦਾ ਜ਼ਿਕਰ ਕੀਤਾ, ਮਾਈ ਨੇ ਲਿਖਵਾਈਆਂ, ਸੁਣੀਆਂ ਸੰਗਤਾਂ ਨੇ, ਰਸਤੇ 'ਚ ਮਾਂ ਮਿਲ ਗਈ ਜਾਂ ਰੋਜ਼ ਨਵਾਂ ਸ਼ਿੰਗਾਰ ਮਾਂ ਚਿੰਤਾਪੁਰਨੀ ਦਾ, ਜਾਂ ਮਹੰਤ ਜੀ ਨੇ ਵੀ ਜ਼ਿਕਰ ਕੀਤਾ ਕਿ ਸਾਡੀਆਂ ਛੋਟੀਆਂ ਬੱਚੀਆਂ ਨੇ, ਉਹਨਾਂ ਨੇ ਭੇਟ ਗਾਈ ਹੈ ਰੀਸੈਂਟਲੀ ਪ੍ਰੀਤ ਸ਼ੇਰਾਂ ਵਾਲੀ ਦੇ ਨਾਲ। ਇੱਕ ਪਰਸੋਂ ਭੇਟ ਰਿਲੀਜ਼ ਹੋਈ ਹੈ ਅੰਮੀ ਹੈ, ਉਹ ਵੀ ਭੇਟ ਬਹੁਤ ਸ਼ਾਨਦਾਰ ਹੈ, ਜਾਂ ਮਾਂ ਮੇਰੀਆਂ ਸੁਣਦੀ ਹੈ। ਔਰ ਇੱਕ ਭੇਟ ਸਾਡਾ ਬੱਚਾ ਗਾ ਰਿਹਾ ਕਿ ਚਿੰਤਾਪੁਰਨੀ ਦੇ ਹੁੰਦਿਆਂ ਕਿਉਂ ਮੱਥੇ ਤੇ ਚਿੰਤਾ ਦੀਆਂ ਲਕੀਰਾਂ। ਤੇ ਮਾਈ ਦਾ ਆਸ਼ੀਰਵਾਦ ਹੈ, ਉਹ ਲਿਖਾਈ ਜਾਂਦੀ ਹੈ। ਬਾਕੀ ਸ਼ਰਦ ਨਵਰਾਤਰੇ ਨੇ, ਮਹਾਮਾਈ ਨੇ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਭਰਨੀਆਂ। ਅਸੀਂ ਤੇ ਸਮੂਹ ਸੇਵਾਦਾਰਾਂ ਵੱਲੋਂ ਸਾਰੀ ਸੰਗਤ ਨੂੰ ਇਹਨਾਂ ਨਵਰਾਤਰਿਆਂ ਦੀ ਵਧਾਈ ਦਿੰਦੇ ਹਾਂ ਤੇ ਮਾਈ ਅੱਗੇ ਅਰਦਾਸ ਕਰਦੇ ਹਾਂ ਕਿ ਸਭ ਦੀਆਂ ਕਸ਼ਟ ਦੂਰ ਕਰੇ ਔਰ ਸਭ ਦੀਆਂ ਝੋਲੀਆਂ ਭਰੇ। ਮੈਂ ਜਿਹੜੀ ਭੇਟ ਨਵੀਂ ਆ, ਉਹਦੇ ਲਫ਼ਜ਼ ਸੁਣਾ ਦਿੰਦਾ ਕਿ ਤੈਨੂੰ ਮਿਲਣੇ ਨੂੰ ਆਇਆ ਤੇਰਾ ਲਾਲ ਅੰਮੀਏ, ਤੈਨੂੰ ਮਿਲਣੇ ਨੂੰ ਆਇਆ ਤੇਰਾ ਲਾਲ ਅੰਮੀਏ, ਬੂਹੇ ਖੋਲ੍ਹ ਕੇ ਤੇ ਪੁੱਛ ਮੇਰਾ ਹਾਲ ਅੰਮੀਏ, ਬੂਹੇ ਖੋਲ੍ਹ ਕੇ ਤੇ ਪੁੱਛ ਮੇਰਾ ਹਾਲ ਅੰਮੀਏ। ਕਿ ਤੇਰਾ ਇੱਕ ਵਾਰੀ ਮੈਨੂੰ ਜੇ ਦੀਦਾਰ ਮਿਲੇਗਾ, ਮੇਰੇ ਬੇਕਰਾਰ ਦਿਲ ਨੂੰ ਕਰਾਰ ਮਿਲੇਗਾ, ਮੇਰੇ ਬੇਕਰਾਰ ਦਿਲ ਨੂੰ ਕਰਾਰ ਮਿਲੇਗਾ। ਤੈਨੂੰ ਪੁੱਛਣੇ ਨੇ ਕਈ ਮੈਂ ਸਵਾਲ ਅੰਮੀਏ, ਤੈਨੂੰ ਪੁੱਛਣੇ ਨੇ ਕਈ ਮੈਂ ਸਵਾਲ ਅੰਮੀਏ, ਬੂਹੇ ਖੋਲ੍ਹ ਕੇ ਤੇ ਪੁੱਛ ਮੇਰਾ ਹਾਲ ਅੰਮੀਏ, ਬੂਹੇ ਖੋਲ੍ਹ ਕੇ ਤੇ ਪੁੱਛ ਮੇਰਾ ਹਾਲ ਅੰਮੀਏ। ਇਹ ਭੇਟ ਸੰਗਤ ਸੁਣੇ। ਬਾਕੀ ਮਾਈ ਅੱਗੇ ਅਰਦਾਸ ਇਹ ਹੈ ਕਿ ਗੋਦੀ 'ਚ ਬਿਠਾ ਲੈ, ਸਾਨੂੰ ਪਿਆਰ ਚਾਹੀਦਾ, ਗੋਦੀ 'ਚ ਬਿਠਾ ਲੈ, ਸਾਨੂੰ ਪਿਆਰ ਚਾਹੀਦਾ। ਆਏ ਨਵਰਾਤੇ ਮਾਂ ਦੀਦਾਰ ਚਾਹੀਦਾ, ਆਏ ਨਵਰਾਤੇ ਮਾਂ ਦੀਦਾਰ ਚਾਹੀਦਾ। ਦੁਨੀਆ ਦੇ ਤਾਨਿਆਂ ਤੋਂ ਥੱਕ ਗਿਆ ਮਾਂ, ਦੁਨੀਆ ਦੇ ਤਾਨਿਆਂ ਤੋਂ ਥੱਕ ਗਿਆ ਮਾਂ, ਤੇਰੇ ਵੀ ਮੈਂ ਲਾਰਿਆਂ ਤੋਂ ਅੱਕ ਗਿਆ ਮਾਂ, ਤੇਰੇ ਵੀ ਮੈਂ ਲਾਰਿਆਂ ਤੋਂ ਅੱਕ ਗਿਆ ਮਾਂ। ਹੁਣ ਲੰਬਾ ਨਹੀਂ, ਲੰਬਾ ਨਹੀਂ ਮੈਨੂੰ ਇੰਤਜ਼ਾਰ ਚਾਹੀਦਾ। ਆਏ ਨਵਰਾਤੇ ਮਾਂ ਦੀਦਾਰ ਚਾਹੀਦਾ, ਆਏ ਨਵਰਾਤੇ ਮਾਂ ਦੀਦਾਰ ਚਾਹੀਦਾ। ਜੈਕਾਰਾ ਮੇਰੀ ਮਾਂ ਕਾਲੀ ਦੁਆਰੇ ਵਾਲੀ ਦਾ, ਦਰਬਾਰ ਕੀ ਜੈ।
ਮੇਰਾ ਨਾਮ ਵਿਜੇ ਹੈ ਜੀ, ਲਾਵਿਆਂ ਮਹੱਲੇ ਦਾ ਵਾਸੀ ਹਾਂ ਜੀ, ਬਟਾਲੇ ਦੇ ਹੀ ਰਹਿਣ ਵਾਲੇ ਹਾਂ ਆਪਾਂ ਜੀ। ਸਭ ਤੇ ਸੁੱਖ ਸੁਖਾ ਦੇ ਆਣ ਤੇ ਮਹਾਮਾਈ ਸਭ ਤੇ ਕਿਰਪਾ ਬਣਾਈ ਰੱਖੇ। ਇਹ ਪ੍ਰਤਿਮਾ ਵਾ ਜਿਹੜੀ ਮਹਾਮਾਈ ਦੀ, ਇਹ ਮਹਾਮਾਈ ਨੇ ਆਪ ਆਵਾਜ਼ ਦੇ ਕੇ ਇੱਥੋਂ ਆਪਣੇ ਦਰਸ਼ਨ ਦਿੱਤੇ ਸੀ ਭਗਤਾਂ ਨੂੰ ਕਿ ਮੈਨੂੰ ਇਸ ਖੂਹ ਦੇ ਵਿੱਚੋਂ ਬਾਹਰ ਕੱਢਿਆ ਜਾਏ।
ਮੇਰਾ ਨਾਮ ਹੈ ਜੀ ਅਜੇ ਕੁਮਾਰ। ਮਹਾਰਾਣੀ ਦੇ ਅੱਸੂ ਮਹੀਨੇ ਦੇ ਨਰਾਤੇ ਸ਼ੁਰੂ ਹੋਏ ਨੇ, ਜਿਹਨੂੰ ਆਪਾਂ ਲੰਗੂਰਾਂ ਦੇ ਨਰਾਤੇ ਵੀ ਕਹਿ ਸਕਦੇ ਹਾਂ। ਅੱਜ ਪਹਿਲੀ ਸ਼ੈਲ ਪੁੱਤਰੀ ਮਹਾਰਾਣੀ ਜੀ ਦਾ ਨਵਰਾਤਰਾ ਹੈ ਤੇ ਇਸ ਨਵਰਾਤਰਿਆਂ ਦੇ ਵਿੱਚ ਮੇਨ ਮਹੱਤਵ ਹੈਗਾ ਕਿ ਜਿਨ੍ਹਾਂ ਦੇ ਕੋਈ ਲੜਕਾ ਨਹੀਂ ਹੁੰਦਾ, ਉਹ ਲੜਕੇ ਦੀ ਦਾਤ ਮੰਗਦੇ ਨੇ ਮਾਤਾ ਰਾਣੀ ਕੋਲ ਕਿ ਸਾਨੂੰ ਪੁੱਤਰ ਦੀ ਦਾਤ ਦਿਓ ਤੇ ਅਸੀਂ ਤੁਹਾਡੇ ਦਰਬਾਰ ਤੇ ਲੰਗੂਰ ਬਣਾ ਕੇ ਲਿਆਵਾਂਗੇ। ਇਸ ਕਰਕੇ ਅੱਸੂ ਦੇ ਨਰਾਤੇ ਮਨਾਏ ਜਾਂਦੇ ਨੇ ਤੇ ਇਹ ਮਹਾਰਾਣੀ ਦਾ ਬਹੁਤ ਹੀ ਪ੍ਰਾਚੀਨ ਤੇ ਪ੍ਰਵੀਨ ਤੇ ਬਹੁਤ ਹੀ ਉੱਚ ਮੰਦਿਰ ਹੈ, ਕਾਲੀ ਦੁਆਰਾ ਮੰਦਿਰ।
ਸਾਰੇ ਭਗਤਾਂ ਨੂੰ ਜੈ ਮਾਤਾ ਦੀ। ਮੈਂ ਇੱਥੋਂ ਦਾ ਬਟਾਲੇ ਰਹਿਣ ਵਾਲਾ, ਮੇਰਾ ਅਜੇ ਕੁਮਾਰ ਨਾਮ ਮੇਰਾ। ਸਾਰੇ ਅੱਸੂ ਨਰਾਤੇ ਸਾਰੇ ਭਗਤਾਂ ਨੂੰ ਸਾਰੇ ਬਹੁਤ ਵਧਾਈ ਹੋਵੇ ਤੁਹਾਨੂੰ ਮਹਾਰਾਜ, ਮਾਤਾ ਦੇ ਆਸ਼ੀਰਵਾਦ ਲੈਂਦੇ।
ਮਾਤਾ ਦੇ ਮੰਦਿਰ 'ਚ?
ਤਕਰੀਬਨ ਬਚਪਨ ਤੋਂ ਆ ਰਹੇ ਆਪਾਂ ਜੀ। ਹਰ ਚੀਜ਼ ਮਨ ਮਨ ਪੂਰੀ ਹੋ ਰਹੀ ਜੀ, ਹਰ ਚੀਜ਼ ਮਿਲੀ ਮਹਾਰਾਜ, ਰੋਟੀ, ਕੱਪੜਾ, ਮਕਾਨ, ਹਰ ਚੀਜ਼ ਮਿਲੀ ਜੀ ਇਹਨਾਂ ਤੋਂ ਮਾਤਾ ਜੀ।
ਸੋ ਇਹ ਸੀ ਜੀ ਬਟਾਲੇ ਦਾ ਕਾਲੀ ਦੁਆਰਾ ਮੰਦਿਰ, ਜਿੱਥੇ ਮਹਾਮਾਈ ਦੇ ਅੱਜ ਨਵਰਾਤੇ ਸ਼ੁਰੂ ਹੋਏ ਨੇ, ਅੱਸੂ ਦੇ ਨਰਾਤੇ, ਜਿਹਦੇ ਵਿੱਚ ਸੰਗਤਾਂ ਬਹੁਤ ਹੀ ਹੁੰਮ ਹੁਮਾ ਕੇ ਪਹੁੰਚੀਆਂ ਨੇ। ਸ਼ਰਧਾ ਭਾਵਨਾ ਨਾਲ ਸੰਗਤਾਂ ਨੇ ਆਪਣੇ ਅੰਦਾਜ਼ ਦੇ ਵਿੱਚ ਮਹਾਮਾਈ ਦਾ ਗੁਣਗਾਨ ਕੀਤਾ ਹੈ ਅਤੇ ਨਾਲ ਹੀ ਮਹੰਤ ਜੀ ਨੇ, ਜਿਹੜੇ ਮੰਦਿਰ ਦੇ ਮਹੰਤ ਜੀ ਨੇ ਅਤੇ ਹੋਰ ਵੀ ਸੰਗਤਾਂ ਨੇ ਸਰਦ ਰੁੱਤ ਦੇ ਨਵਰਾਤਿਆਂ ਨੂੰ ਲੈ ਕੇ ਕੀ ਕੁਝ ਕਿਹਾ, ਉਹ ਵੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਕੁਝ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਬਟਾਲਾ ਦਾ ਕਾਲੀ ਦੁਆਰਾ ਮੰਦਿਰ, ਸਭ ਨੇ ਇੱਕ ਸੁਰ 'ਚ ਇਹੀ ਕਿਹਾ ਹੈ ਕਿ ਇੱਥੇ ਆਉਣ ਨਾਲ ਮੁਰਾਦਾਂ ਪੂਰੀਆਂ ਹੁੰਦੀਆਂ ਹਨ ਅਤੇ ਜਿਹੜੇ ਲੋਕ ਇੱਥੇ ਆਪਣੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਹਨ, ਉਹ ਬੱਚਿਆਂ ਨੂੰ ਲੰਗੂਰ ਬਣਾ ਕੇ ਲਿਆਉਂਦੇ ਹਨ ਔਰ ਸਵੇਰੇ ਸ਼ਾਮ ਇੱਥੇ ਮੱਥਾ ਟਿਕਾਉਂਦੇ ਹਨ। ਸੋ ਕੁਝ ਲਾਈਵ ਤਸਵੀਰਾਂ ਤੁਹਾਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦਿਖਾਉਣ ਜਾ ਰਹੇ ਹਾਂ। ਸਾਡੇ ਚੈਨਲ ਵੱਲੋਂ ਫੇਸਬੁੱਕ ਤੇ ਲਾਈਵ ਕੀਤਾ ਗਿਆ ਹੈ, ਤੁਸੀਂ ਉਹ ਵੀ ਵੇਖ ਸਕਦੇ ਹੋ The RN News channel ਤੇ।